ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਆਪਾਂ ਜਵਾਹਰ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਦੇ ਅਧੀਨ ਸਾਲ 2024 ਦੇ ਵਿੱਚ ਮਾਨਸਿਕ ਯੋਗਤਾ ਦਾ ਪੇਪਰ ਜਿਹੜਾ ਆਇਆ, ਉਹਨੂੰ ਹੱਲ ਕਰਦੇ ਪਏ ਸੀਗੇ। ਤਾਂ ਉਹਦੇ ਵਿੱਚ ਬੇਟਾ 20 ਤੱਕ ਸਵਾਲ ਕਰ ਚੁੱਕੇ ਹਾਂ। ਹੁਣ ਆਪਾਂ 21 ਤੋਂ 24 ਤੱਕ ਸਵਾਲ ਕਰਾਂਗੇ। ਤੁਹਾਨੂੰ ਦੱਸਿਆ ਸੀ ਵੀ ਚਾਰ ਚਾਰ ਸਵਾਲਾਂ ਦੇ ਸੈੱਟ ਆਉਂਦੇ ਆ, ਉਹ ਇੱਕੋ ਜਿਹੇ ਹੀ ਹੁੰਦੇ ਆ। ਤਾਂ ਆਪਾਂ ਹੁਣ 21 ਤੋਂ 24 ਵਾਲਾ ਸੈੱਟ ਕਰਨ ਜਾ ਰਹੇ ਹਾਂ। ਭਾਗ 6 ਨੂੰ ਸ਼ੁਰੂ ਕਰਨ ਲੱਗੇ ਹਾਂ। ਆ ਥੋੜ੍ਹਾ ਜਿਹਾ ਮਿਸਪ੍ਰਿੰਟ ਆ ਬੇਟਾ, ਤੁਹਾਨੂੰ PDF ਦੇ ਦਾਂਗੇ, ਉਹਦੇ 'ਚ ਬਿਲਕੁਲ ਠੀਕ ਲਿਖਿਆ ਹੋਇਆ ਹੈਗਾ, ਮੈਂ ਤੁਹਾਨੂੰ ਪੜ੍ਹ ਕੇ ਦੇ ਦਿੰਦਾ ਆ। ਕਹਿੰਦਾ, ਪ੍ਰਸ਼ਨ ਸੰਖਿਆ 21 ਤੋਂ 24 ਵਿੱਚ ਪ੍ਰਸ਼ਨ ਚਿੱਤਰ ਦੇ ਰੂਪ ਵਿੱਚ ਕਿਸੇ ਰੇਖਾ ਗਣਿਤੀ ਚਿੱਤਰ, ਤ੍ਰਿਭੁਜ, ਵਰਗ, ਚੱਕਰ ਦੇ ਆਕਾਰ ਨੂੰ ਖੱਬੇ ਪਾਸੇ ਦਰਸਾਇਆ ਗਿਆ ਹੈ ਅਤੇ ਸੱਜੇ ਪਾਸੇ ਦੂਸਰੇ ਭਾਗ ਨੂੰ ਚਾਰ ਉੱਤਰ ਚਿੱਤਰਾਂ ਦੇ ਰੂਪ ਵਿੱਚ ਦਰਸਾਇਆ ਗਿਆ, ABCD ਦੇ ਰੂਪ ਵਿੱਚ ਦਰਸਾਇਆ ਗਿਆ। ਸੱਜੇ ਪਾਸੇ ਦੇ ਚਿੱਤਰਾਂ ਵਿੱਚੋਂ ਰੇਖਾ ਗਣਿਤੀ ਚਿੱਤਰ ਨੂੰ ਪੂਰਾ ਕਰਨ ਵਾਲੇ ਚਿੱਤਰ ਦਾ ਪਤਾ ਕਰੋ ਤੇ ਆਪਣੇ ਉੱਤਰ ਨੂੰ ਦਰਸਾਉਣ ਲਈ OMR ਦੇ ਉੱਤਰ ਪੱਤਰ ਵਿੱਚ ਪ੍ਰਸ਼ਨ ਦੇ ਸੰਗਤ ਸੰਖਿਆ ਦੇ ਸਾਹਮਣੇ ਵਾਲੇ ਚੱਕਰ ਨੂੰ ਕਾਲਾ ਕਰੋ। ਬੇਟਾ, ਮੋਟੇ ਰੂਪ ਵਿੱਚ ਸੁਣ ਲਓ ਕੀ ਕਹਿੰਦਾ ਪਿਆ ਵੀ ਆ ਬੇਟਾ ਕੱਟ ਆਊਟ ਆ, ਵਰਗ, ਚੱਕਰ ਜਾਂ ਕੀ ਕਹਿੰਦਾ ਸੀ, ਵਰਗ ਆ, ਚੱਕਰ ਆ ਜਾਂ ਤ੍ਰਿਭੁਜ ਆ। ਆ ਬੇਟਾ ਵਰਗ ਦੇ ਵਿੱਚੋਂ ਕੱਟ ਆਹ ਪੀਸ ਕੱਟ ਲਿਆ ਗਿਆ ਤੇ ਇਹਦਾ ਬਾਕੀ ਹਿੱਸਾ ਅਸੀਂ ਦੇਖਣਾ ਵੀ ਆਹ ਪੀਸ ਜਦੋਂ ਇੱਥੇ ਚੱਕ ਕੇ ਲਾ ਦਈਏ ਇੱਧਰਲੇ ਪਾਸਿਓਂ, ਤਾਂ ਕਿਹੜਾ ਇਸ ਵਰਗ ਨੂੰ ਪੂਰਾ ਕਰ ਦਊਗਾ। ਠੀਕ ਹੈ ਬੇਟਾ, ਤਾਂ ਅਸੀਂ ਪੁੱਤ ਜਦੋਂ ਧਿਆਨ ਨਾਲ ਦੇਖਾਂਗੇ ਤਾਂ ਜੇ ਬੇਟਾ ਆਹ ਲਾਉਨੇ, ਇਹਦੀ ਆਹ ਨੁੱਕਰ ਹੈ ਜਿਹੜੀ ਇੱਥੇ ਪੂਰੀ ਨਹੀਂ ਹੁੰਦੀ ਵੀ, ਅਸੀਂ ਆਹ ਕੱਟਾਂ ਦੇ ਹਿਸਾਬ ਦੇ ਨਾਲ ਅੰਦਾਜ਼ਾ ਲਾਉਣਾ, ਠੀਕ ਹੈ। ਤਾਂ ਜਦੋਂ ਬੇਟਾ ਆਹ ਚਿੱਤਰ, ਆਹ ਦੇਖੋ, ਆਹ ਹਲਕੀ ਜਿਹੀ ਨੌਬ ਬਣੀ ਹੋਈ ਹੈ, ਆਹ ਚਿੱਤਰ ਨੂੰ ਜਦੋਂ ਅਸੀਂ ਚੱਕ ਕੇ ਇੱਥੇ ਲਾਵਾਂਗੇ ਤਾਂ ਇਹਨੂੰ ਇਹ ਬੇਟਾ ਜਦੋਂ ਇੱਥੇ ਆਪਾਂ ਲਾ ਕੇ ਦੇਖਾਂਗੇ, ਇਹਨੂੰ ਤੁਸੀਂ ਆਪਣੇ ਹਿਸਾਬ ਨਾਲ ਬਣਾ ਕੇ ਦੇਖ ਲਿਆ ਕਰੋ। ਆਹ ਆਪਾਂ ਲੱਭਣਾ ਆ, ਆਹ ਦੇਖ ਲਓ ਕਿਹੜਾ ਬਣਦਾ। ਆਹ ਦੇਖੋ, ਆਹ ਤੇ ਆਹ ਇੱਕੋ ਹੀ ਚੀਜ਼ ਬਣਦੇ ਪਏ ਆ। ਤਾਂ B1 alternative ਹੈ ਜਿਹੜਾ ਸਾਡਾ ਰਾਈਟ ਆਨਸਰ ਬਣਦਾ ਪਿਆ। B ਉੱਤਰ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਆਹ ਬੇਟਾ ਨੌਬ ਤੋਂ ਅਸੀਂ ਪਛਾਣ ਕੀਤੀ। ਤਾਂ ਅੱਗੇ ਆ ਗਿਆ ਬੇਟਾ ਇਸੇ ਸੈੱਟ ਦਾ ਸਵਾਲ ਨੰਬਰ 22। ਸਵਾਲ ਨੰਬਰ 22 ਦੇ ਵਿੱਚ ਬੇਟਾ ਆਹ ਦਿੰਦਾ ਪਿਆ, ਆਹ ਵੀ ਵਰਗ ਦਿੱਤਾ ਹੋਇਆ ਇੱਕ ਨੇ, ਠੀਕ ਹੈ। ਤਾਂ ਆਹ ਵਿੱਚੋਂ ਕੱਟ ਆਊਟ ਕੱਟਿਆ ਗਿਆ ਹੈ। ਤਾਂ ਕੱਟਣ ਤੋਂ ਬਾਅਦ ਦੇ ਵਿੱਚ ਬੇਟਾ ਆਹ ਦੇਖੋ, ਜੇ ਅਸੀਂ ਆਹ ਲਾਵਾਂਗੇ ਬੇਟਾ ਇਹ ਵਰਗ ਨਹੀਂ ਬਣੂਗਾ, ਫਿਰ ਇਹ ਆਇਤਾਕਾਰ ਸ਼ੇਪ ਬਣ ਜਾਂਦੀ ਹੈ, ਠੀਕ ਹੈ। ਤਾਂ ਇਹ ਨਹੀਂ, ਵੈਸੇ ਇਹਨੂੰ ਪੂਰਾ ਕਰਦਾ ਪਿਆ ਹੈ, ਹੈ ਨਾ, ਕੰਡੀਸ਼ਨ ਨੂੰ, ਪਰ ਇਹ ਆਇਤਾਕਾਰ ਸ਼ੇਪ ਬਣਦੀ ਪਈ ਹੈ। ਜੇ ਅਸੀਂ B1 ਲਾਉਂਦੇ, B1, ਤਾਂ ਆਹ ਕੱਟ ਠੀਕ ਨਹੀਂ ਹੈਗਾ, ਇਹਨੇ ਇੱਥੇ ਫਿਕਸ ਹੀ ਨਹੀਂ ਹੋਣਾ।
ਠੀਕ ਹੈ। ਤਾਂ ਜਦੋਂ ਅਸੀਂ C1 ਨੂੰ ਦੇਖਦੇ ਹਾਂ ਬੇਟਾ, ਜਦੋਂ ਆਹ ਚੀਜ਼ ਆਪਾਂ ਚੁੱਕ ਕੇ ਇੱਥੇ ਲਗਾ ਦੇਵਾਂਗੇ ਤਾਂ ਆਹ ਇਸ ਵਰਗ ਨੂੰ ਪੂਰਾ ਕਰ ਦਊਗੀ, ਇਹਨੂੰ ਪੂਰਾ ਕਰ ਦੂ। ਆਹ ਦੇਖੋ, ਆਹੀ ਚੀਜ਼ ਬਣਦੀ ਪਈ ਹੈ ਇੱਥੇ। ਤਾਂ ਇਸ ਕਰਕੇ C1 alternative ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਠੀਕ ਹੈ ਬੇਟਾ, ਤਾਂ ਇਹ ਵਰਗ ਪੂਰਾ ਹੋ ਜਾਂਦਾ ਇਹਦੇ ਨਾਲ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 23। ਤਾਂ ਸਵਾਲ ਨੰਬਰ 23 ਦੇ ਵਿੱਚ ਬੇਟਾ ਧਿਆਨ ਦੇ ਨਾਲ ਦੇਖਣਾ ਅਸੀਂ। ਤਾਂ ਬੇਟਾ ਆਹ ਬਣਦਾ ਪਿਆ, ਆਹ ਜਿਹੜਾ ਵਰਗ ਦੇ ਵਿੱਚੋਂ ਕੋਈ ਪੋਰਸ਼ਨ ਕੱਟਿਆ ਹੋਇਆ ਆ, ਤਾਂ ਕਿੱਥੋਂ ਕਿਹੜੀ ਚੀਜ਼ ਹੈ ਜਿਹੜੀ ਚੱਕ ਕੇ ਆਪਾਂ ਇੱਥੇ ਲਾਈਏ ਤੇ ਇਸ ਵਰਗ ਨੂੰ ਪੂਰਾ ਕਰ ਦੇਵੇ। ਇਹਨੂੰ ਬੇਟਾ ਤੁਸੀਂ ਆਪਣੇ ਹਿਸਾਬ ਦੇ ਨਾਲ ਪੂਰਾ ਬਣਾ ਕੇ ਦੇਖ ਲਓ। ਆਹ ਦੇਖੋ, ਆਹ ਪੋਰਸ਼ਨ ਆ ਜਿਹੜਾ ਕਿਹੜਾ ਬਣਦਾ ਪਿਆ, ਤਾਂ ਬੇਟਾ ਸਪਸ਼ਟ ਹੀ ਦਿਖਦਾ ਪਿਆ A1। ਜੇਕਰ ਆਹ ਪੋਰਸ਼ਨ ਅਸੀਂ ਇੱਥੇ ਲਾ ਦਈਏ ਤਾਂ ਇਸ ਵਰਗ ਨੂੰ ਪੂਰਾ ਕਰ ਦਿੰਦਾ। ਇਸ ਕਰਕੇ A1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਇਹ ਬੇਟਾ ਜਿਵੇਂ ਜਿਵੇਂ ਤੁਸੀਂ ਅਭਿਆਸ ਕਰੋਗੇ ਤੁਹਾਨੂੰ ਪਤਾ ਲੱਗਦਾ ਜਾਊਗਾ, ਕੋਈ ਜ਼ਿਆਦਾ ਔਖਾ ਕੰਮ ਹੈ ਨਹੀਂ। ਹੁਣ ਤੁਸੀਂ ਕਾਫੀ ਸਵਾਲ ਕਰਕੇ ਦੇਖ ਲਏ, ਠੀਕ ਹੈ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 24। ਸਵਾਲ ਨੰਬਰ 24 ਦੇ ਵਿੱਚ ਬੇਟਾ ਆਹ ਵਰਗ ਦੇ ਵਿੱਚੋਂ ਆਹ ਚੀਜ਼ ਹੈ ਇਹਨੇ ਕੱਟੀ ਹੋਈ ਹੈ। ਤਾਂ ਜਦੋਂ ਆਹ ਚੀਜ਼ ਕੱਟੀ ਹੈ, ਆਹ ਚੀਜ਼ ਅਸੀਂ ਦੇਖਣੀ ਵੀ ਕਿੱਥੇ ਬਣਦੀ ਹੈ। ਇੱਥੋਂ ਆਹ ਚੀਜ਼ ਕਿਹੜੀ ਹੈ ਜਿਹੜੀ ਕਿ ਇਹਨੂੰ ਪੂਰਾ ਪੂਰਾ ਫਿਕਸ ਕਰਦੀ ਹੋਵੇ। ਜਦੋਂ ਅਸੀਂ ਧਿਆਨ ਨਾਲ ਦੇਖਦੇ, ਆਹ ਵੀ ਨਹੀਂ ਬਣਦੀ ਪਈ, ਆਹ ਵੀ ਨਹੀਂ, ਕਿਉਂਕਿ ਆਹ ਹੇਠੋਂ ਸਿੱਧੀ ਡੰਡੀ ਚਲੀ ਜਾਂਦੀ। ਆਹ ਚੀਜ਼ ਹੈ ਜਿਹੜੀ ਬੇਟਾ, ਆਹ ਦੇਖੋ, ਆਹ ਚੀਜ਼ ਤੇ ਆਹ ਚੀਜ਼ ਬਰਾਬਰ ਹੈਗੀ ਹੈ, ਆਹ ਫੋਟੋ ਇਹਦੇ ਨਾਲ ਰਲਦੀ ਪਈ ਹੈ। ਇਸ ਕਰਕੇ C1 ਜਿਹੜੀ ਜੇ ਆਕ੍ਰਿਤੀ ਇੱਥੇ ਲੈ ਆਵਾਂਗੇ ਇਹਨੂੰ ਪੂਰਾ ਕਰੂਗੀ, ਤਾਂ ਅਸੀਂ C1 ਆਕ੍ਰਿਤੀ ਨੂੰ as a right answer tick ਕਰ ਦੇਵਾਂਗੇ। ਸੋ ਬੇਟਾ ਇਹ ਸੀਗਾ ਇਸੇ ਸੈੱਟ ਦਾ ਸਵਾਲ ਨੰਬਰ 24। ਤਾਂ ਮੇਰਾ ਖਿਆਲ ਹੈ ਬੇਟਾ ਤੁਹਾਨੂੰ ਪਤਾ ਲੱਗ ਗਿਆ ਵੀ ਸਵਾਲ ਜ਼ਿਆਦਾ ਔਖੇ ਨਹੀਂ ਆਉਂਦੇ, ਸਿਰਫ ਥੋੜ੍ਹਾ ਜਿਹਾ ਅਭਿਆਸ ਦੀ ਅਤੇ ਸਮਝਣ ਦੀ ਲੋੜ ਹੈਗੀ ਹੈ। ਅਤੇ ਸੋ ਬੇਟਾ ਤੁਸੀਂ ਜੋ ਪਿਆਰੇ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।